ਕਾਹਨੂੰਵਾਨ ਰੋਡ ਤੋਂ ਰਹਿਣ ਵਾਲੀ ਹਾਂ, ਮੇਰਾ ਨਾਮ ਪ੍ਰਵੀਨ ਲਤਾ। ਗੱਲਬਾਤ ਇੱਦਾਂ ਕਿ ਰਾਤੀ ਮੈਂ 1:15 ਵਜੇ ਬਾਹਰ ਖੜਾਕ ਜਿਹਾ ਹੋਇਆ ਤੇ ਮੈਂ ਬਾਹਰ ਇਸ ਤਰ੍ਹਾਂ ਨਾ ਆਪਣੇ ਕਰਟਨ 'ਚੋਂ ਦੇਖਿਆ, ਚਾਰ ਆਦਮੀ ਸਾਡੇ ਬਾਹਰ ਵਿਹੜੇ 'ਚ ਹੀ ਬੈਠੇ ਸੀ। ਉਹਨਾਂ ਕੋਲ ਐਡੀਆਂ ਐਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਉਸ ਤੋਂ ਬਾਅਦ ਮੈਂ ਫੋਨ ਫੜ ਕੇ ਤੇ ਆਪਣੇ ਭਤੀਜੇ ਨੂੰ ਫੋਨ ਕਰਤਾ। ਮੈਂ ਕਿਹਾ, ਮਨੀਸ਼, ਸਾਡੇ ਘਰ ਨਾ ਕੋਈ ਬੰਦੇ ਆ ਗਏ ਆ ਬਾਹਰ ਤੇ ਤੁਸੀਂ ਪੁੱਤਰ ਆ ਜਾਓ। ਓਨੀ ਦੇਰ ਨੂੰ ਇਹ ਵੀ ਉੱਠ ਗਏ। ਇਹਨਾਂ ਨੇ ਆਪਣਾ ਜਿਹੜਾ ਸੀ ਵੈਪਨ ਉਹ ਫੜ ਲਿਆ। ਉਹਨਾਂ ਨੇ ਜਿਹੜਾ ਸੀ ਸਾਡੀ ਗਰਿੱਲ ਕੱਟ ਕੇ ਬਾਹਰੋਂ, ਉਹਦੇ ਤੋਂ ਹੀ ਖੜਾਕ ਤੋਂ ਮੈਨੂੰ ਪਤਾ ਲੱਗਾ ਨਾ ਕਿ ਬਾਹਰ ਕੋਈ ਹੈਗਾ। ਗਰਿੱਲ ਉਹਨਾਂ ਨੇ, ਜਿਸ ਵੇਲੇ ਮੈਂ ਫੋਨ ਕੀਤਾ, ਉਹਨਾਂ ਨੇ ਦੇਖਿਆ ਕਿ ਇਹ ਜਨਾਨੀ ਤਾਂ ਫੋਨ ਕਰਨ ਲੱਗ ਗਈ ਸਭ ਨੂੰ। ਉਹ ਅੰਦਰ ਆ ਗਏ, ਉਹਨਾਂ ਨੇ ਸਾਨੂੰ ਇੱਕਦਮ ਘੇਰਾ ਪਾ ਲਿਆ। ਸਾਡੀ ਕੰਮ ਵਾਲੀ ਨੂੰ ਪਹਿਲੇ ਕਹਿੰਦੇ ਦਰਵਾਜ਼ਾ ਖੁਲ੍ਹਾ, ਫਿਰ ਉਹਨਾਂ ਨੇ ਆਪੇ ਹੀ ਦਰਵਾਜ਼ਾ ਸਾਡਾ ਜਿਹੜਾ ਸੀ ਕੁੰਡੀਆਂ ਤੋੜ ਕੇ ਅੰਦਰ ਆ ਗਏ ਤੇ ਸਾਰਾ ਕੁਛ ਮਤਲਬ ਮੇਰੀ ਜੁਐਲਰੀ ਜਿੰਨੀ ਵੀ ਮੈਂ ਪਾਈ ਹੋਈ ਸੀ ਲੈ ਗਏ। ਇਹਨਾਂ ਦੇ ਵੀ ਸਿਰ 'ਚ ਉਹਨਾਂ ਨੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ। ਉਹਨਾਂ ਕੋਲ ਅੱਠਾਂ ਨੌਆਂ ਕੋਲ ਜੋ ਵੀ ਸੀਗਾ, ਵੱਡੀਆਂ ਵੱਡੀਆਂ ਡਾਂਗਾਂ ਡੂੰਗਾਂ ਸੀਗੀਆਂ। ਇੱਕ ਨੇ ਤਾਂ ਕੈਂਚੀ ਸ਼ਾਇਦ ਮਾਰੀ ਹੈ। ਉਹਨਾਂ ਕੋਲ ਹਥੌੜੀਆਂ ਵੀ ਸੀ, ਰੇਤੀਆਂ ਵੀ ਸੀ, ਉਹ ਕੀ ਕਹਿੰਦੇ ਛੈਣੀਆਂ ਛੂਣੀਆਂ, ਸਾਰਾ ਸਮਾਨ ਸੀ। ਉਹ ICU ਵਿੱਚ ਹੈ ਇਸ ਵੇਲੇ ਦਿਓਲ ਹਸਪੀਟਲ, ਰਾਮ ਲੁਬਾਇਆ ਵਰਮਾ ਜੀ। ਪੁਲਿਸ ਨੂੰ ਮੇਰੇ ਭਤੀਜੇ ਨੇ ਇਨਫੋਰਮ ਕਰਤਾ ਵੀ ਅਸੀਂ ਉਹਨਾਂ ਦੇ ਘਰ ਚੱਲੇ ਹਾਂ ਤੇ ਤੁਸੀਂ ਵੀ ਨਾਲ ਹੀ ਉੱਥੇ ਪਹੁੰਚ ਜਾਓ ਵੀ ਸਾਡੀ ਭੂਆ ਦੇ ਘਰ ਇਹ ਮਤਲਬ ਕਿ ਵਾਰਦਾਤ ਹੁੰਦੀ ਪਈ ਹੈ।
ਰਾਤੀ 1:30 ਵਜੇ ਭੂਆ ਜੀ ਦਾ ਫੋਨ ਆਇਆ ਕਿ ਸਾਡੇ ਘਰ ਬੰਦੇ ਪੈ ਗਏ ਆ, ਤੇ ਉਸ ਵੇਲੇ ਟਾਈਮ ਵੇਸਟ ਨਹੀਂ ਕੀਤਾ ਤੇ ਆਪਾਂ, ਮੈਂ ਤੇ ਵੱਡੇ ਭਾਈ ਆਪਾਂ ਆ ਗਏ ਆ। ਤੇ ਉਦੋਂ ਬੰਦੇ ਅੰਦਰ ਹੀ ਸੀਗੇ। ਆਪਾਂ ਮੌਕੇ ਤੇ ਸਾਡਾ ਉਹਨਾਂ ਨਾਲ ਮੁਕਾਬਲਾ ਹੋ ਗਿਆ ਤੇ ਪਹਿਲਾਂ ਦੋ ਬੰਦੇ ਸੀਗੇ, ਅਸੀਂ ਵੀ ਫਾਇਰ ਕੀਤੇ। ਦੋ ਬੰਦੇ ਪਹਿਲਾਂ ਭੱਜ ਗਏ, ਉਸ ਤੋਂ ਬਾਅਦ ਉਹ ਅੰਦਰ ਆਏ ਤੇ ਅੰਦਰ ਚਾਰ ਬੰਦੇ ਹੋਰ ਸੀਗੇ, ਉਹਨਾਂ ਨਾਲ ਵੀ ਸਾਡਾ ਮੁਕਾਬਲਾ ਹੋਇਆ ਵਾ। ਤੇ ਚਾਰ ਬੰਦੇ ਜਦੋਂ ਉਹ ਵੀ ਭੱਜ ਗਏ, ਫਿਰ ਇੱਕ ਬੰਦਾ ਹੋਰ ਨਿਕਲਿਆ, ਬਾਅਦ ਵਿੱਚ ਭੱਜ ਗਿਆ। ਔਰ ਕਾਫੀ ਮੁਕਾਬਲਾ ਹੋਣ ਤੋਂ ਬਾਅਦ ਉਹ ਫੇਰ ਦੁਬਾਰਾ ਆਏ ਆ ਤੇ ਉਹਨਾਂ ਨੇ ਫਾਇਰ ਕਰਨੇ ਸ਼ੁਰੂ ਕਰਤੇ। ਫਿਰ ਅਸੀਂ ਵੀ ਅੰਦਰੋਂ ਫਾਇਰ ਕੀਤੇ, ਜਿਹਦੇ ਕਰਕੇ ਉਹ ਭੱਜ ਗਏ। ਹਾਂਜੀ, ਭੂਆ ਜੀ ਦਾ ਸਾਰਾ ਸੋਨਾ ਲੈ ਗਏ ਜੀ। ਸੱਟਾਂ ਸਾਡੇ ਵੀ ਲੱਗੀਆਂ, ਉਹਨਾਂ ਦੇ ਵੀ ਲੱਗੀਆਂ ਹੋਣਗੀਆਂ। ਤੁਹਾਡੇ ਕਿੰਨੇ ਕੁ ਲੱਗੀਆਂ? ਵੱਡੇ ਭਾਈ ਦੇ ਲੱਗੀਆਂ, ਫੁੱਫੜ ਜੀ ਦੇ ਲੱਗੀਆਂ, ਉਹਨਾਂ ਦੇ ਸਿਰ ਤੇ ਇੱਥੇ ਉਹਨਾਂ ਨੇ ਡਾਂਗਾਂ ਮਾਰੀਆਂ। ਜਦੋਂ ਅਸੀਂ ਆ ਰਹੇ ਸੀਗੇ ਉਦੋਂ ਫੋਨ ਕਰਤਾ ਸੀਗਾ, ਪਰ ਪੁਲਿਸ ਨੇ 2 ਮਿੰਟ ਵਿੱਚ ਐਕਸ਼ਨ ਲਿਆ, ਪੁਲਿਸ ਵੀ ਆ ਗਈ ਉੱਥੇ।
ਦੇਖੋ ਜੀ, ਰਾਤ ਮੈਨੂੰ ਕੋਈ 1:29, 30 ਮਿੰਟ ਦੇ ਉੱਤੇ ਮਨੀਸ਼ ਦਾ ਫੋਨ ਆਇਆ ਵਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਬੰਦੇ ਪੈ ਗਿਆ। ਅਸੀਂ ਵਿਦਨ 3 ਤੋਂ 4 ਮਿੰਟ ਦੇ ਵਿੱਚ ਸਾਡੀ ਫੋਰਸ ਸਾਰੀ, ਅਸੀਂ ਉੱਥੇ ਪਹੁੰਚ ਗਏ ਆ ਤੇ ਉਹਨੇ ਚਲੋ ਸਿਰਫ 30 ਸਕਿੰਟ ਦਾ ਫਰਕ ਪਿਆ, ਜਿਹੜੇ ਬੰਦੇ ਨਿਕਲ ਗਏ ਸੀਗੇ। ਤੇ ਬਹੁਤ ਜਲਦੀ ਬੰਦੇ ਜਿਹੜੇ ਆ ਉਹ ਸਾਡੀ ਗ੍ਰਿਫਤ 'ਚ ਹੋਣਗੇ, ਉਹਨਾਂ ਨੂੰ ਫੜ ਲਵਾਂਗੇ। ਇਹ ਸਾਡੇ ਸੀਨੀਅਰ ਅਫਸਰਾਂ ਵੱਲੋਂ, ਐਸਐਸਪੀ ਸਾਹਿਬ ਬੜੀਆਂ ਸਖਤ ਹਦਾਇਤਾਂ ਨੇ ਵੀ ਬੰਦੇ ਕਿਸੇ ਤਰ੍ਹਾਂ ਬਖਸ਼ਣੇ ਨਹੀਂ ਆ, ਉਹਨਾਂ ਨੂੰ ਫੜਿਆ ਜਾਵੇ। ਸਮਾਨ ਦਾ ਜਿੱਦਾਂ ਸੋਨਾ ਥੋੜਾ ਲੈ ਕੇ ਗਏ ਨੇ ਜੀ, ਜਿੱਦਾਂ ਇੱਕ ਟੋਪਸ ਆ ਤੇ ਇੱਕ ਚੈਨ ਆ ਤੇ ਚੂੜੀਆਂ ਨੇ। ਉਹਨਾਂ ਦੇ ਸੱਟ ਲਾਈ ਹੈ ਜੀ, ਵੱਜੇ ਸੀ, ਡੰਡਾ ਕੋਈ ਮਾਰਿਆ ਉਹਨਾਂ ਦੇ।